ਮੈਂ ਸਮਝਦਾ ਸੱਤਾ ਦੇ ਨਸ਼ੇ 'ਚ, ਸੱਤਾ ਦੇ ਹੰਕਾਰ ਦੇ ਵਿੱਚ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀਆਂ ਦੇਣ ਦੀਆਂ ਪੁਰਾਤਨ ਪਾਵਰ ਵਾਲੇ ਲੋਕਾਂ ਵਾਂਗ ਉਸੇ ਤਰ੍ਹਾਂ ਤੇ ਨਾਲ ਸਿੱਖ ਧਰਮ ਦੇ ਪ੍ਰਬੰਧਾਂ ਦੇ ਵਿੱਚ ਦਖਲਅੰਦਾਜ਼ੀਆਂ ਦੀਆਂ ਸਾਜ਼ਿਸ਼ਾਂ ਰਚ ਰਹੇ ਹੈ। ਜਿਸ ਤਰ੍ਹਾਂ ਇਹਨਾਂ ਨੇ ਤੁਸੀਂ ਵੇਖੀ ਹੈ ਕਿ ਪਟਨਾ ਸਾਹਿਬ, ਹਜੂਰ ਸਾਹਿਬ, ਦਿੱਲੀ ਕਮੇਟੀ, ਹਰਿਆਣਾ ਕਮੇਟੀ ਖੋਹੀ ਹੈ, ਸ਼ੰਭੂ ਬਾਰਡਰ ਤੱਕ ਆ ਗਈਆਂ ਸਰਕਾਰਾਂ, ਇਹ ਤਾਕਤਾਂ, ਏਜੰਸੀਆਂ ਉਸੇ ਤਰ੍ਹਾਂ ਸਾਡੇ ਇਹ ਪ੍ਰਬੰਧ 'ਚ ਵੜਨਾ ਚਾਹੁੰਦੀਆਂ ਨੇ। ਪਰ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਪਾਸੇ ਕਹਿ ਰਹੇ ਆ ਮੁੱਖ ਮੰਤਰੀ ਸਾਹਿਬ ਕਿ ਮੈਂ ਨੰਗੇ ਪੈਰੀ ਨਿਮਾਣਾ ਸਿੱਖ ਬਣ ਕੇ ਜਾਊਂਗਾ। ਸੀਐਮ ਸਾਹਿਬ ਦੇ ਧਿਆਨ 'ਚ ਦੱਸਦੀ ਕਿ ਹਰ ਇੱਕ ਸਿੱਖ ਹੀ ਉੱਥੇ ਨੰਗੇ ਪੈਰੀ ਜਾਂਦਾ। ਜੇ ਤੁਸੀਂ ਨਿਮਾਣਾ ਸਿੱਖ ਬਣ ਕੇ ਜਾਣਾ ਤਾਂ ਮੁੱਖ ਮੰਤਰੀ ਦੇ ਅਹੁਦੇ ਦਾ ਤਿਆਗ ਕਰੋ, ਅਸਤੀਫਾ ਦਿਓ ਤੇ ਉਸ ਤੋਂ ਬਾਅਦ ਜਾਓ। ਪਰ ਦੂਜੇ ਪਾਸੇ ਤੁਸੀਂ ਆਪਣੀ ਟਰੋਲ ਆਰਮੀ ਲਾ ਕੇ ਜੋ ਦਿੱਲੀ ਤੋਂ ਲੈ ਕੇ ਆਏ ਹੋ, ਕਿਸ ਤਰ੍ਹਾਂ ਸਿੰਘ ਸਾਹਿਬ ਜੀਆਂ ਦੀ ਕਿਰਦਾਰ ਕੁਸ਼ੀ ਕਰ ਰਹੇ ਹੋ, ਤੂੰ ਤੜਾਕ ਕਰਕੇ ਬਿਆਨਬਾਜ਼ੀ ਤੁਹਾਡੇ ਵੱਲੋਂ ਹੀ ਬਹੁਤ ਕੀਤੀ ਗਈ ਅਤੇ ਤੁਹਾਡੇ ਸਪੀਕਰ ਜਿਨ੍ਹਾਂ ਦੇ ਬਜ਼ੁਰਗਾਂ ਦੇ ਹੁਕਮਾਂ ਤੇ ਟੈਂਕ ਤੋਪ ਦਰਬਾਰ ਸਾਹਿਬ ਤੇ ਇਸ ਤਰ੍ਹਾਂ ਚਾੜ੍ਹੇ ਜਿਵੇਂ ਦੂਜੇ ਦੇਸ਼ ਨਾਲ ਲੜਾਈ ਲੜਨੀ ਹੁੰਦੀ ਹੈ। ਗਿਆਨੀ ਜੈਲ ਸਿੰਘ ਦੇ ਪਰਿਵਾਰ ਚੋਂ ਸਪੀਕਰ ਸਾਹਿਬ ਕਿਸ ਤਰ੍ਹਾਂ ਸ਼ਬਦਾਵਲੀ ਵਰਤ ਰਹੇ ਆ। ਮੇਰਾ ਕਹਿਣ ਦਾ ਭਾਵ ਦਿਖਾਉਣ ਵਾਲੇ ਗੱਲਾਂ ਹੋਰ, ਮੂੰਹ ਦਿਖਾਉਣਾ ਹੋਰ ਹੈ, ਗੱਲਾਂ ਕਰਨੀਆਂ ਕੁਝ ਹੋਰ ਹੈ। ਸੀਐਮ ਸਾਹਿਬ, ਜੇ ਤੁਹਾਡੇ ਮਨ 'ਚ ਕੌਮ ਪ੍ਰਤੀ, ਕੌਮ ਦੀਆਂ ਸੰਸਥਾਵਾਂ ਪ੍ਰਤੀ ਦਰਦ ਹੈ, ਭੋਰਾ ਵੀ ਹੈ ਭੈ ਕੌਮ ਨਾਲ, ਬਾਕੀ ਤਾਂ ਤੁਹਾਡੀ ਪਹਿਲਾਂ ਵੀ ਗੱਲਾਂ ਹੋ ਕੇ ਹਟੀਆਂ, ਗੋਲਕਾਂ ਤੇ ਬਹੁਤ ਅੱਖ ਹੈ, ਬੜੇ ਦਸਵੰਧ ਤੇ ਅੱਖ ਹੈ ਤੁਹਾਡੀ, ਪਰ ਸਾਡੇ ਕਰੋੜਾਂ ਰੁਪਈਆ ਸ਼੍ਰੋਮਣੀ ਕਮੇਟੀ ਦੇ ਸਕੂਲਾਂ ਕਾਲਜਾਂ ਦੀ ਸਕਾਲਰਸ਼ਿਪ ਖੜੀ ਹੈ ਤੁਹਾਡੀ ਸਰਕਾਰ ਵੱਲ, ਉਹ ਦਿਓ ਨਾ ਬਕਾਇਆ ਤਾਂ ਕਿ ਕੌਮ ਦੀਆਂ ਸੰਸਥਾਵਾਂ ਹੋਰ ਤਰੱਕੀ ਕਰਨ। ਕਰੋੜਾਂ ਰੁਪਈਆ ਤੁਹਾਡੇ ਵੱਲ ਕੌਮ ਦੀਆਂ ਸੰਸਥਾਵਾਂ ਦਾ, ਸਕੂਲਾਂ ਕਾਲਜਾਂ ਦਾ ਖੜਾ ਹੈਗਾ ਸਕਾਲਰਸ਼ਿਪ ਦਾ। ਦੂਜਾ, ਕਿਸ ਤਰ੍ਹਾਂ ਸੈਂਕੜੇ ਏਕੜ ਜ਼ਮੀਨ ਤੁਸੀਂ 45 ਲਾ ਕੇ ਕਿਸ ਤਰ੍ਹਾਂ ਆਪਣੇ ਚਹੇਤਿਆਂ ਨੂੰ ਜਾਂ ਬਹਾ ਰੱਖੀ ਹੈ ਜਾਂ ਰੋਕ ਰੱਖੀ ਹੈ। ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਾਪਰਟੀ ਹੈ, ਜ਼ਮੀਨਾਂ ਜਾਇਦਾਦਾਂ ਜਿੰਨੀਆਂ ਵੀ ਸੂਬੇ ਦੇ ਵਿੱਚ, ਉਹ ਸੁਪਰੀਮ ਕੋਰਟ ਤੋਂ ਜਿੱਤੀਆਂ ਹੋਈਆਂ ਬਹੁਤੀਆਂ ਬਹੁਤੀਆਂ, ਹਾਈ ਕੋਰਟ ਹਰ ਇੱਕ ਫੈਸਲਾ ਨਿਲ ਹੋਇਆ ਹੋਇਆ, ਪਰ ਤੁਸੀਂ ਪਾਵਰ ਦੇ ਨਸ਼ੇ ਦੇ ਵਿੱਚ ਜਾਂ ਉਸ ਸਾਜ਼ਿਸ਼ ਅਧੀਨ ਕਿ ਕੌਮ ਦੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਨਾ ਜਾਂ ਟਾਰਗੇਟ ਕਰਨਾ ਤੁਹਾਡਾ ਨਿਸ਼ਾਨਾ ਗਾ, ਤਾਂਹੀਓ ਤੁਸੀਂ ਉਹ ਮਸਲੇ ਨਹੀਂ ਹੱਲ ਕਰਦੇ। ਅਸੀਂ ਆਉਂਦੇ ਸਮਾਂ ਦਿਨਾਂ ਦੇ ਵਿੱਚ ਡਿਟੇਲ 'ਚ ਇਹ ਵੀ ਦੱਸਾਂਗੇ ਕਿ ਕਿੰਨਾ ਪੈਸਾ ਬਕਾਇਆ ਸਕਾਲਰਸ਼ਿਪ ਦਾ ਖੜਾ ਤੇ ਡਿਟੇਲ 'ਚ ਕਿੰਨੀਆਂ ਜ਼ਮੀਨਾਂ ਤੇ ਤੁਸੀਂ ਕੋਈ 45 ਲਾ ਰੱਖੀ ਹੈ, ਕੋਈ ਆਪਣੇ ਚਹੇਤਿਆਂ ਨੂੰ ਬਹਾ ਰੱਖੀਆਂ ਨੇ। ਮੇਰਾ ਕਹਿਣ ਦਾ ਭਾਵ ਇਹ ਸਰਕਾਰ ਜਾਣ ਬੁੱਝ ਕੇ, ਜਿਵੇਂ ਪਹਿਲਾਂ ਬੁਲਾਰੇ ਕਹਿ ਕੇ ਹਟੇ ਆ, ਧਿਆਨ ਭਟਕਾਉਣ ਲਈ ਜੋ ਮਨੀਸ਼ ਸਿਸੋਦੀਆ ਨੇ ਕਿਹਾ ਸੀ, ਸਾਮ ਦਾਮ ਝੂਠ ਸੱਚ, ਇਹ ਸਭ ਕੁਝ ਬੋਲ ਕੇ ਕੌਮ ਦੀ ਜਮਾਤ shiromani akali dal ਨੂੰ ਜਿੱਥੇ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਰਚ ਰਹੇ ਹੈ, ਉੱਥੇ ਸਿੱਖ ਕੌਮ ਦੀ ਸੰਸਥਾ 'ਚ ਦਖਲਅੰਦਾਜ਼ੀ ਅਤੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨ ਦੀਆਂ ਜੋ ਕੋਸ਼ਿਸ਼ਾਂ ਕਰ ਰਹੇ ਹੈ, ਪਰ ਕਦਾਚਿਤ ਵੀ ਖਾਲਸਾ ਪੰਥ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰੂਗਾ। ਮੈਂ ਸਵਾਗਤ ਕਰਦਾ ਕਿ ਸਿੰਘ ਸਾਹਿਬ ਜੀ ਨੇ ਜੋ ਸਾਨੂੰ ਹੁਕਮ ਕੀਤਾ ਅੱਜ ਖਾਲਸਾ ਪੰਥ ਨੂੰ, ਇਹ ਸਰਕਾਰਾਂ ਦੀ ਨੀਅਤ ਵੇਖਦੇ ਹੋਏ, ਸਾਜ਼ਿਸ਼ ਵੇਖਦੇ ਹੋਏ ਕਿ ਸਰਕਾਰਾਂ ਕਿਸ ਹੱਦ ਤੱਕ ਪਹੁੰਚ ਗਈਆਂ ਕਿ ਕੌਮ ਦੀ ਮਹਾਨ ਸੰਸਥਾ ਵੱਲ ਚੂੜੀਆਂ ਲੈ ਕੇ ਲੋਕ ਭੇਜੇ ਇਹਨਾਂ ਨੇ। ਕੌਮ ਦੀ ਮਹਾਨ ਸੰਸਥਾ ਜੋ ਕੁਰਬਾਨੀਆਂ ਦੀ ਪੁੰਜ ਹੈ, ਜੋ ਸਿੱਖ ਕੌਮ ਦਾ ਫਲਸਫਾ ਕਿ ਸਰਬੱਤ ਦੇ ਭਲੇ ਦੇ ਜੋ ਪਰਉਪਕਾਰ ਕਰਨੇ ਤੇ ਜਾਬਰ ਦੇ ਖਿਲਾਫ ਲੜਨਾ ਤੇ ਬਾਬਰ ਨੂੰ ਜਾਬਰ ਕਹਿਣਾ, ਉਹ ਸੰਸਥਾ ਵੱਲ ਸਰਕਾਰਾਂ ਨੇ ਚੂੜੀਆਂ ਦੇ ਕੇ ਭੇਜਿਆ ਲੋਕ। ਸੋ ਇਸੇ ਕਰਕੇ ਮੈਂ ਸਮਝਦਾ ਸਿੰਘ ਸਾਹਿਬ ਦੀ ਦੂਰ ਅੰਦੇਸ਼ੀ ਹੈ। ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦੀ ਅਗਵਾਈ ਦੇ ਵਿੱਚ ਐਗਜ਼ੈਕਟਿਵ ਦੀ ਮੀਟਿੰਗ ਵੀ ਹੋਣੀ ਹੈ, ਬਾਕੀ ਉੱਥੇ ਵੀ ਤੇ ਬਾਕੀ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਊ ਇਨ ਮਿੰਨ ਲਾਗੂ ਹੋਊ, ਪਰ ਸਰਕਾਰ ਨੂੰ ਅਸੀਂ ਭੱਜਣ ਨਹੀਂ ਦੇਵਾਂਗੇ। ਸਰਕਾਰ ਜਿਸ ਤਰ੍ਹਾਂ ਆਪਣਾ, ਮੈਥੋਂ ਪਹਿਲਾਂ ਬੁਲਾਰੇ ਨੇ ਵੀ ਕਿਹਾ ਕਿ ਜਿਹੜਾ ਚੇਅਰਮੈਨ ਬਣਾਇਆ ਉਹ ਤੇ ਨਹੀਂ ਗੱਲ ਕਰਦੇ, ਜਿਹਨੂੰ ਅਹੁਦੇ ਦਿੱਤੇ ਉਹ ਤੇ ਨਹੀਂ ਗੱਲ ਕਰਦੇ। ਇੱਕ ਪਾਸੇ ਉਸੇ ਸਾਲ ਦੇ ਵਿੱਚ ਜਦੋਂ ਸਾਡਾ ਇੱਕ ਅਧਿਕਾਰੀ ਰਿਟਾਇਰ ਹੁੰਦਾ, ਦੂਜਾ ਅਧਿਕਾਰੀ ਚਾਰਜ ਸਾਂਭਦਾ, ਉਹ ਵੇਖਦਾ ਕਿਤੇ ਨਾ ਕਿਤੇ ਰਿਕਾਰਡ ਦੇ ਵਿੱਚ ਕਾਟੀਆਂ ਹੋਈਆਂ, ਤਾਂ ਸ਼੍ਰੋਮਣੀ ਕਮੇਟੀ ਫਲਾਈਂਗ ਵਿਭਾਗ ਤੋਂ ਪੜਤਾਲ ਕਰਦੀ ਹੈ। ਫਿਰ ਕੌਮ ਦਾ ਗੁਰਮਤਾ ਹੁੰਦਾ ਕਿ ਨਹੀਂ, ਸ੍ਰੀ ਅਕਾਲ ਤਖਤ ਸਰਵਉੱਚ ਅਗਵਾਈ ਦੇ ਵਿੱਚ ਪੜਤਾਲ ਕਰਾਈ ਜਾਵੇ। ਉਸੇ ਸਾਲ ਦੇ ਵਿੱਚ ਪੜਤਾਲ ਕਰਕੇ ਸੇਵਾਦਾਰ ਤੋਂ ਲੈ ਕੇ ਚੀਫ ਸੈਕਟਰੀ ਤੱਕ 16 ਅਧਿਕਾਰੀ ਵਿਹਲੇ ਕਰਤੇ। ਇਦੂੰ ਵੱਡਾ ਕੋਈ ਅਹੁਦਾ ਨਹੀਂ ਹੁੰਦਾ। Chief secretary, secretary, additional secretary, ਮੀਤ ਸੈਕਟਰੀ, ਸਭ ਟੋਟਲ ਮੇਨ ਅਹੁਦੇਦਾਰ, ਇੱਥੋਂ ਤੱਕ ਜਿਹੜੇ ਸੀਏ ਦਾ ਆਡਿਟ ਤੁਹਾਡੀਆਂ ਸਰਕਾਰਾਂ ਨੇ ਸਹੀ ਠਹਿਰਾਇਆ, ਅਸੀਂ ਤਾਂ ਉਸ ਸੀਏ ਤੇ ਵੀ ਕਾਰਵਾਈ ਕਰਕੇ ਰਿਕਵਰੀ ਦਾ ਕੇਸ ਵੀ ਪਾਤਾ ਤੇ ਬਾਹਰ ਦਾ ਰਸਤਾ ਉਸੇ ਸਾਲ ਦੇ ਵਿੱਚ। ਇਹ ਸੰਜੀਦਗੀ ਹੈ। ਨਾਲ ਪ੍ਰਧਾਨ ਸ਼੍ਰੋਮਣੀ ਕਮੇਟੀ, ਸਮੁੱਚੀ ਅੰਤਰਿਮ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਉਹਨਾਂ ਨੂੰ ਸੇਵਾਵਾਂ ਲਾਈਆਂ, 15 ਵਾਲੀ ਅੰਤਰਿਮ ਕਮੇਟੀ ਤੇ ਪ੍ਰਧਾਨ ਨੂੰ ਵੀ ਤੇ 20 ਵਾਲੀ ਨੂੰ ਵੀ, ਤੇ ਜੋ ਅਹੁਦੇਦਾਰ ਸੀ ਉਹਨਾਂ ਨੂੰ ਅਹੁਦਿਆਂ ਤੋਂ ਵੀ ਸੇਵਾ ਮੁਕਤ ਹੋਣਾ ਪਿਆ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ। ਜੋ ਸੇਵਾਵਾਂ ਲਾਈਆਂ ਸੀ ਝਾੜੂ ਦੀਆਂ ਜਾਂ ਪਬਲਿਕ ਫੰਕਸ਼ਨਾਂ ਤੋਂ ਦੂਰ ਰਹਿਣ ਦੀਆਂ ਜਾਂ 2 ਸਾਲ ਵਾਸਤੇ ਅਹੁਦੇ ਨਾ ਲੈਣ ਦੀਆਂ, ਇਹ ਸਾਰੀਆਂ ਕਾਰਵਾਈਆਂ ਦੁਨੀਆ ਨੇ ਵੇਖੀਆਂ ਮੀਡੀਆ ਦੇ ਵਿੱਚ। ਪਰ 5 ਸਾਲਾਂ ਬਾਅਦ ਸਰਕਾਰ ਜਾਣ ਬੁੱਝ ਕੇ ਅੱਜ ਸਾਨੂੰ ਬਿਹਤਰ ਇਹੀ ਸੀ ਕਿ ਜਿਹੜੇ ਅਫਸਰਾਂ ਨੇ ਸਾਡੇ ਆਡਿਟ ਨੂੰ ਸਹੀ ਠਹਿਰਾਇਆ ਸੀ ਨਾ ਸਰਕਾਰਾਂ ਦੇ ਨੂੰ, ਉਹਨਾਂ ਤੇ ਕਾਰਵਾਈ ਕਰਦੇ। ਪਰ ਨਹੀਂ, ਸਰਕਾਰਾਂ ਸਾਜ਼ਿਸ਼ ਰਚਦੀਆਂ ਜਾਣ ਬੁੱਝ ਕੇ ਕੌਮ ਦੀ ਪਾਰਦਰਸ਼ਤਾ ਵਾਲੀ ਸੰਸਥਾ, ਜਿਹਦਾ ਚਾਹੇ ਉਹ ਗਜਟ ਕਾਪੀ 30 ਰੁਪਿਆਂ ਦੀ ਛਪਦੀ ਹੈ ਜੀ, ਮੈਥੋਂ ਪਹਿਲਾਂ ਵੀ ਦੱਸ ਕੇ ਹਟਿਆ ਨਾ, ਤੇ ਕੌਮ ਦੀ ਸੰਸਥਾ ਸਿੱਖ ਕੌਮ ਨੂੰ ਪਾਰਦਰਸ਼ਤਾ ਦਿਖਾਉਣ ਵਾਸਤੇ 2 ਰੁਪਈਆਂ 'ਚ ਦਿੰਦੀ ਹੈ। ਹਰ ਇੱਕ ਜੋ ਸਾਲ ਦਾ ਬਜਟ ਹੈ ਤੇ ਹਰ ਇੱਕ ਮਹੀਨੇ ਦਾ ਗਜਟ ਹੈ ਕਿ 2 ਰੁਪਏ ਤੁਸੀਂ ਭਰੋ ਤੇ ਹਰ ਇੱਕ ਮਹੀਨੇ ਤੁਹਾਡੇ ਘਰੇ 1-1 ਰੁਪਏ ਦਾ ਲੇਖਾ ਜੋਖਾ ਆਊ। ਜੋ 22,000 ਮੁਲਾਜ਼ਮ ਹੈ, ਸੇਵਾਦਾਰ ਹੈ ਨਾ, ਕੌਮ ਦਾ ਪੰਥ ਦੇ ਪਰਿਵਾਰਾਂ ਦੇ ਵਿੱਚੋਂ ਆ, ਇਹ ਪ੍ਰਬੰਧ ਨੂੰ ਪਾਰਦਰਸ਼ਤਾ ਰੱਖਣ ਵਾਸਤੇ ਹੈ। ਇਹ ਨਹੀਂ ਵੀ ਸਰਕਾਰਾਂ ਵਾਂਗੂ ਤੁਸੀਂ ਮਨ ਮਰਜ਼ੀ ਦੇ ਨਾਲ ਲੁੱਟੀ ਚੱਲੋ। ਜਿੰਨੇ ਮੈਂਬਰ ਨੇ ਘਰੋਂ ਦਸਵੰਧ ਕੱਢ ਕੇ ਸੇਵਾ ਕਰਦੇ ਆ, ਕੋਈ ਤਨਖਾਹ ਨਹੀਂ, ਕੋਈ ਭੱਤਾ ਨਹੀਂ। ਇਹ ਮੁੱਖ ਮੰਤਰੀ ਵਾਂਗੂ ਨਹੀਂ ਵੀ ਲੋਕਾਂ ਦੇ ਟੈਕਸ ਦੇ ਵਿੱਚੋਂ ਚੌਪਰ ਲਈ ਫਿਰੋ ਤੇ ਆਪਦੇ ਆਕਾ ਨੂੰ ਖੁਸ਼ ਕਰੀ ਚੱਲੋ, ਗੱਡੀਆਂ ਲਈ ਫਿਰੋ, ਕੋਠੀਆਂ ਲਈ ਫਿਰੋ, ਤਾਂ ਹੋਰ ਐਸ਼ੋ ਆਰਾਮ ਕਰਾਓ। ਇਹ ਜੋ ਗੁਰੂ ਦੇ ਸਿੱਖ ਨੇ, ਜੋ ਗੁਰੂ ਦੇ ਭੈ 'ਚ ਰਹਿ ਕੇ ਦਸਵੰਧ ਕੱਢ ਕੇ ਸੇਵਾ ਕਰਦੇ ਆ, ਉਹਨਾਂ ਤੇ ਚਿੱਕੜ ਸਿੱਟਣ ਦੀ ਐਲੀਗੇਸ਼ਨ ਲਾਉਣ ਦੀ ਸਾਜ਼ਿਸ਼ ਕੀਤੀ ਹੈ। ਮੈਂ ਸੁਣ ਰਿਹਾ ਸੀ, ਇੱਕ ਪ੍ਰੋਫੈਸਰ ਕਹਿ ਰਿਹਾ ਸੀ ਕਿ ਜਦੋਂ ਕਿਸੇ ਲੀਡਰ ਦੀ ਮੌਤ ਆਉਂਦੀ ਹੈ ਨਾ, ਉਹ ਅਕਾਲ ਤਖਤ ਸਾਹਿਬ ਨਾਲ ਪੰਗਾ ਲੈਂਦਾ, ਤੇ ਅੱਜ ਭਗਵੰਤ ਮਾਨ ਨੇ ਲੈ ਲਿਆ। 15 ਤੋਂ ਪੇਸ਼ੀ ਸ਼ੁਰੂ ਹੋ ਗਈ।
ਪਰ ਅੱਜ ਤੱਕ ਮੁੱਖ ਮੰਤਰੀ ਸਾਹਿਬ ਨੇ ਸੁਣਾਈਆਂ ਨੇ, ਸੁਣੀਆਂ ਨਹੀਂ। ਅੱਜ ਤੱਕ ਤੇ ਪਾਰਲੀਮੈਂਟ ਹੈ, ਚਾਹੇ ਸੱਤਾ ਨਸ਼ੇ 'ਚ, ਇਹ ਤੁਹਾਡੀ ਗੁਰੂ ਦੇ ਤਖਤ ਤੋਂ ਪੇਸ਼ੀ ਸ਼ੁਰੂ ਹੋ ਗਈ। ਸਾਰੀ ਉਮਰ ਤੁਸੀਂ ਪੇਸ਼ੀਆਂ ਭੁਗਤਣੀਆਂ ਨੇ ਤੇ ਤੁਹਾਡੇ ਜੋ ਲੋਕਾਂ ਨਾਲ ਅਤਿਆਚਾਰ, ਜ਼ੁਲਮ ਜਾਂ ਪੰਜਾਬ ਦਾ ਸਰਮਾਇਆ ਲੁੱਟਿਆ, ਉਹ ਤੁਹਾਡਾ ਹਿਸਾਬ ਬਾਅਦ 'ਚ ਵੀ ਹੋਣਾ। ਤੇ ਪਰ ਹੁਣ ਸ੍ਰੀ ਅਕਾਲ ਤਖਤ ਸਾਹਿਬ ਤੇ ਨਿਮਾਣੇ ਸਿੱਖ ਬਣ ਕੇ ਜਾਓਗੇ, ਬਿਹਤਰ ਇਹੀ ਹੈ। ਪਰ ਮੈਂ ਸਮਝਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਨਿਮਾਣੇ ਸਿੱਖ ਤੌਰ ਤੇ ਬੇਨਤੀ ਕਰ ਸਕਦੇ ਹਾਂ ਕਿ ਇਹੋ ਜਿਹੇ ਲੋਕਾਂ ਨੂੰ ਮਿਸਾਲੀ ਸਜ਼ਾ ਦਿੱਤੀ ਜਾਵੇ ਤਾਂ ਕਿ ਸੱਤਾ ਪਾਵਰ ਦੇ ਨਸ਼ੇ ਦੇ ਵਿੱਚ ਉਹ ਸਾਡੀ ਸਰਵਉੱਚ ਸੰਸਥਾ ਨੂੰ ਕੋਈ ਚੈਲੰਜ ਨਾ ਕਰ ਸਕੇ।
ਅਕਾਲ ਤਖਤ ਸਾਹਿਬ ਦੀ ਗੱਲ ਕੀਤੀ ਆ, ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਬਹੁਤ ਵੱਡਾ ਰੁਤਬਾ ਦਿੱਤਾ ਗਿਆ। ਦੇਖਿਆ ਸੋਸ਼ਲ ਮੀਡੀਆ ਤੇ ਬਹੁਤ ਜਿਹੜਾ ਅਪਮਾਨ ਸ਼ਬਦ ਬੋਲੇ ਜਾ ਰਹੇ ਆ, ਕਿਵੇਂ ਦੇਖਦੇ ਹੋਗੇ ਸੋਸ਼ਲ ਮੀਡੀਆ ਤੇ?
ਇਹ ਮੈਂ ਸਮਝਦਾ shiromani akali dal ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ। ਕਿਉਂ? ਕਿਉਂਕਿ ਉਹਦਾ 105 ਸਾਲ ਪੁਰਾਣਾ ਇਤਿਹਾਸ ਹੈ। ਉਸ ਨੇ ਇਸ ਸੂਬੇ ਵਾਸਤੇ, ਦੇਸ਼ ਵਾਸਤੇ, ਲੋਕਾਂ ਵਾਸਤੇ, ਸਿੱਖ ਕੌਮ ਵਾਸਤੇ ਸ਼ਹਾਦਤਾਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ, ਜੇਲ੍ਹਾਂ ਭਰੀਆਂ, ਤਾਂ ਇਹਨੂੰ ਸ਼ਹੀਦਾਂ ਦੀ ਜਥੇਬੰਦੀ ਕਹੀ ਜਾਂਦੀ ਹੈ। ਤੇ ਇਹ ਟਰੋਲ ਆਰਮੀ ਹੈ, 14 ਤੋਂ ਇਹ 12 ਤੋਂ ਆਏ ਨੇ। ਇਹਨਾਂ ਨੇ ਇਕੱਲੀ ਦੂਸ਼ਣਬਾਜ਼ੀ, ਐਲੀਗੇਸ਼ਨਬਾਜ਼ੀ, ਕਿਰਦਾਰ ਕੁਸ਼ੀ ਕੀਤੀ ਆ ਲੀਡਰਾਂ ਦੀ, ਪਰ ਹੁਣ ਇਹ ਸ੍ਰੀ ਅਕਾਲ ਤਖਤ ਸਾਹਿਬ ਤੱਕ ਪਹੁੰਚ ਗਏ। ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਕਿਰਦਾਰ ਕੁਸ਼ੀ ਕਰ ਰਹੇ ਆ ਦਿੱਲੀ ਵਾਲੇ ਧਾੜਵੀ ਕੇਜਰੀਵਾਲ, ਮਨੀਸ਼ ਸਿਸੋਦੀਆ, ਜੈਨ ਵਰਗੇ, ਜਿਨ੍ਹਾਂ ਨੇ ਸਾਡੇ ਮੁੱਖ ਮੰਤਰੀ, ਸਾਰੇ ਮੰਤਰੀ ਤੇ 92 ਨੂੰ ਬੰਧਕ ਬਣਾਇਆ ਹੋਇਆਗਾ, ਜਿਨ੍ਹਾਂ ਨੇ ਸਾਰੀ ਸਰਕਾਰ, ਉਹ ਲੋਕ ਸੱਤਾ ਦੇ ਨਸ਼ੇ ਦੇ ਵਿੱਚ ਸਾਡੇ ਸੰਸਥਾਵਾਂ ਨੂੰ ਚੈਲੰਜ ਕਰ ਰਹੇ ਹੈ। ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਕਿਰਦਾਰ ਕੁਸ਼ੀ, ਪ੍ਰਧਾਨ ਸ਼੍ਰੋਮਣੀ ਕਮੇਟੀ ਦੀ ਕਿਰਦਾਰ ਕੁਸ਼ੀ ਤੁਸੀਂ ਸਾਰੇ ਮੀਡੀਆ ਵਾਲੇ ਵੇਖਦੇ ਹੋ। ਇੱਕ ਪਾਸੇ ਸ਼੍ਰੋਮਣੀ ਕਮੇਟੀ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀਆਂ ਦੀ ਪ੍ਰੈਸ ਕਾਨਫਰੰਸ ਹੁੰਦੀ ਹੈ ਤੇ ਇਸੇ ਸਰਕਾਰਾਂ ਪ੍ਰਤੀ, ਪਾਰਟੀਆਂ ਪ੍ਰਤੀ ਜਿਹੜੇ ਐਲੀਗੇਸ਼ਨ ਕਰਦੇ ਆ, ਕਿੰਨੀ ਮਠਿਆਸ, ਕਿੰਨੀ ਲੈਂਗੁਏਜ ਇਹ ਹੁੰਦੀ ਹੈ ਕਿ ਵਾਕਈ ਕੋਈ ਜ਼ਿੰਮੇਵਾਰ ਆਗੂ ਬੋਲ ਰਿਹਾ। ਦੂਜੇ ਪਾਸੇ ਸਾਡੇ ਸੀਐਮ ਸਾਹਿਬ, ਸਾਡੇ ਸਪੀਕਰ, ਸਾਡੇ ਮੰਤਰੀ ਜਾਂ ਇਹ ਦਿੱਲੀ ਦੇ ਧਾੜਵੀ ਦੀ ਟਰੋਲ ਆਰਮੀ ਬੋਲਦੀ ਹੈ। ਇੱਥੋਂ ਮਨਸਾ ਪਤਾ ਲੱਗਦਾ ਕਿ ਕੌਣ ਲਿਆਕਤਮੰਦ ਲੋਕ ਹੈ, ਜ਼ਿੰਮੇਵਾਰ ਲੋਕ ਹੈ, ਗੁਰੂ ਦੇ ਸਿੱਖ ਨੇ ਜੋ ਪੰਜਾਬ ਪ੍ਰਤੀ ਸੰਜੀਦਾ ਨੇ, ਸਿਰਦ ਨੇ, ਤੇ ਕੌਣ ਲੋਕ ਆ ਜਿਹੜੇ ਦੂਸ਼ਣਬਾਜ਼ੀ, ਐਲੀਗੇਸ਼ਨਬਾਜ਼ੀ, ਤਬਾਹਬਾਜ਼ੀ, ਝੂਠ ਬੋਲ ਕੇ ਸੱਤਾ ਚ ਆਏ ਸੀ ਤੇ 4 ਸਾਲ ਤੋਂ ਵੀ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਅਸੀਂ ਸੱਤਾ 'ਚ ਕੰਮ ਕਰਕੇ ਦਿਖਾਈਏ। ਅੱਜ ਵੀ ਉਹ ਦੂਸ਼ਣਬਾਜ਼ੀ 'ਚ ਚੱਲੇ ਹੋਏ ਆ। ਇਹ ਪੰਜਾਬ ਦੇ ਲੋਕ ਸਮਝ ਚੁੱਕੇ ਆ, ਇਹਨਾਂ ਦਾ ਜੁੱਲੀ ਬਿਸਤਰਾ 27 ਚ ਗੋਲ ਹੋਣ ਵਾਲਾ, ਉਦੋਂ ਪਹਿਲਾਂ ਹੀ ਹੁਣ ਇਹ ਜਾਣਬੁੱਝ ਕੇ ਬਖਲਾਏ ਆ। ਜਦੋਂ ਬੰਦਾ ਡੁੱਬਦਾ ਹੋਵੇ ਉਹ ਹੱਥ ਪੈਰ ਮਾਰਦਾ ਹੁੰਦਾ, ਇਹ ਡੁੱਬਦੇ ਨੇ ਹੁਣ ਹੱਥ ਪੈਰ ਮਾਰਦੇ ਆ। ਪਰ ਪੰਜਾਬ ਦੇ ਲੋਕ ਸਮਝ ਹੀ ਬੈਠੇ ਆ ਕਿ ਪੰਥ ਦੀ ਜਮਾਤ shiromani akali dal ਹੈ, ਪੰਜਾਬ ਦੀ ਜਮਾਤ shiromani akali dal ਹੈ, ਉਹੀ ਪੰਜਾਬ ਦਾ ਸਵਾਰ ਸਕਦੀ ਹੈ।
ਦੂਸ਼ਣਬਾਜ਼ੀ ਦੀ ਗੱਲ ਕੀਤੀ ਹੈ, ਗਿਆਨੀ ਹਰਪ੍ਰੀਤ ਸਿੰਘ ਦੇ ਵੀ ਬਿਆਨ ਆ ਰਹੇ ਹੈਗੇ ਕਾਫੀ ਜ਼ਿਆਦਾ SGPC ਦੇ ਉੱਪਰ ਤੇ ਹੋਰ, ਉਹ ਵੀ ਅਕਾਲ ਤਖਤ ਦੇ ਜਥੇਦਾਰ ਆ। ਪਰਮਿੰਦਰ ਝੋਟੇ ਨੇ ਸਵਾਲ ਕੀਤਾ ਸੀ, ਸਵਾਲਾਂ ਤੋਂ ਭੱਜ ਗਏ ਸੀ, ਉਹਨਾਂ ਦੇ ਖਿਲਾਫ ਬੋਲਦੇ ਸੀ। ਕੀ ਮੈਂ ਦੇਖਦੇ ਹੋ ਹੁਣ ਆਪਦੇ ਸਵਾਲਾਂ ਤੋਂ ਭੱਜਦੇ ਸੀ ਤੇ ਅੱਜ ਸਵਾਲ ਕਰਦੇ ਨੇ?
ਮੈਂ ਸਮਝਦਾ ਜਿਹੜੇ ਇਨਸਾਨ ਨੂੰ ਕੌਮ ਨੇ, ਪੰਥ ਨੇ ਐਡਾ ਵੱਡਾ ਫਤਵਾ, ਮਾਨ ਸਨਮਾਨ ਦਿੱਤਾ ਹੋਵੇ, ਸਰਵਉੱਚ ਪਦਵੀ ਦੀ ਸੇਵਾ ਦਿੱਤੀ ਹੋਵੇ, ਉਸ ਇਨਸਾਨ ਨੇ ਛੋਟੀ ਜਿਹੀ ਲਾਲਸਾ ਪਿੱਛੇ, ਇੱਕ ਪ੍ਰਧਾਨ ਜੀ ਕਹਾਉਣ ਦੇ ਚੱਕਰ ਦੇ ਵਿੱਚ ਪ੍ਰਧਾਨ ਜੀ ਕਹਾਉਣ ਦੇ ਚੱਕਰ ਦੇ ਵਿੱਚ ਉਸ ਸ਼ਬਦ ਜੋ ਅਹੁਦੇ ਦਾ ਦੁਰਵਰਤੋਂ ਕੀਤੀ ਅਤੇ ਪੰਥ ਦੇ ਵਿੱਚ ਭੰਬਲ ਭੂਸਾ ਪਾਉਣ ਦੀ ਕੋਸ਼ਿਸ਼ ਕੀਤੀ, ਖਾਸ ਕਰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੀ ਦੁਰਵਰਤੋਂ ਕੀਤੀ, ਤੇ ਇਹ ਬੰਦਾ ਭੁਗਤੂਗਾ। ਮੈਂ ਸਮਝਦਾ ਇਹ ਲੋਕਾਂ ਨੂੰ ਤਾਂ ਸਵਾਲ ਹੀ ਸਵਾਲ ਦੇਣ ਦੇ ਲਾਇਕ ਹੀ ਹੈ ਨਹੀਂ ਇਹ ਬੰਦਾ, ਜਿਹੜੇ ਬੰਦੇ ਨੂੰ ਐਡਾ ਪੰਥ ਨੇ ਮਾਣ ਸਨਮਾਨ। ਬਾਕੀ ਆਪਣੇ ਅੰਦਰ ਝਾਤੀ ਜ਼ਰੂਰ ਮਾਰਨ ਕਿ ਤੁਹਾਨੂੰ ਕਿੰਨਾ ਦੋਸ਼ਾਂ ਦੇ ਵਿੱਚ ਐਡੀ ਵੱਡੀ ਸੇਵਾ ਪਦਵੀ ਦੇ ਵਿੱਚੋਂ ਲਾਂਭੇ ਕੀਤਾ ਗਿਆ। ਇਹ ਝਾਤੀ ਮਾਰ ਲਓਗੇ, ਫਿਰ ਤੁਸੀਂ ਕਿਤੇ ਕਿਸੇ ਤੇ ਐਲੀਗੇਸ਼ਨ ਬਾਜੀ, ਦੋਸ਼ਣਬਾਜੀ ਨਹੀਂ ਕਰੋਗੇ।
ਜਿਹੜੀਆਂ ਗੱਲਾਂ ਨੂੰ ਲੈ ਕੇ ਇਹਨਾਂ ਨੇ ਸਰਕਾਰ ਬਣਾਈ ਸੀ, ਜਿਹੜੇ ਝੂਠੇ ਵਾਅਦੇ ਕਰਕੇ ਪੰਜਾਬ ਦੇ ਲੋਕਾਂ ਨੂੰ ਠੱਗਿਆ ਸੀ, ਉਹ ਤੇ ਇੱਕ ਗੱਲ ਤੇ ਪੂਰੀ ਨਹੀਂ ਉਤਰ ਸਕੇ। ਜਦੋਂ ਇਲੈਕਸ਼ਨ ਆ ਜਾਂਦੀ ਹੈ, ਉਦੋਂ ਕੋਈ ਨਾ ਕੋਈ ਨਵਾਂ ਮੁੱਦਾ ਲੈ ਕੇ ਆ ਜਾਂਦੇ ਆ। ਕਦੇ ਕੋਈ ਮੁੱਦਾ ਟਾਰਗੇਟ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰਦੇ ਆ, ਕਿਉਂਕਿ ਅਕਾਲੀ ਦਲ ਦੀ ਚੜ੍ਹਤ ਨੂੰ ਦੇਖ ਨਹੀਂ ਸਕੇ। ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ ਅਸੀਂ ਵੱਡੀ ਲੀਡ ਨਾਲ ਸਾਡੀ ਸੰਗਤ ਨੇ ਸਾਨੂੰ ਜਿਤਾਇਆ ਹੈ, ਉਹੀ ਇਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਹੀ ਆ। ਇਸੇ ਗੱਲ 'ਚ ਹੀ ਇਹ ਨਵਾਂ ਮੁੱਦਾ ਕੋਈ ਨਾ ਕੋਈ, ਜਦੋਂ ਕੋਈ ਨੇੜੇ ਇਲੈਕਸ਼ਨ ਆਉਂਦੀ ਹੈ, ਉਦੋਂ ਕੋਈ ਨਾ ਕੋਈ ਪਾਰਟੀ ਪ੍ਰਧਾਨ ਤੇ ਪਾਰਟੀ ਦੇ ਨਵਾਂ ਮੁੱਦਾ ਲੈ ਕੇ ਖੜੇ ਹੋ ਜਾਂਦੇ ਆ। ਇਹੀ ਕਿਉਂਕਿ ਲੋਕਾਂ ਦਾ ਜਿਹੜਾ ਧਿਆਨ ਹੈ ਭੜਕਾਉਣ ਵਾਸਤੇ ਵੀ ਕੰਮ ਤਾਂ ਅਸੀਂ ਕੀਤਾ ਨਹੀਂ ਕੋਈ, ਪਰ ਲੋਕਾਂ ਨੂੰ ਇੱਧਰ ਭੜਕਾ ਲਈਏ। ਪਰ ਨਹੀਂ, ਸਾਡੇ ਲੋਕ ਬੜੇ ਸਿਆਣੇ ਆ, ਸੂਝਵਾਨ ਨੇ, ਉਹ ਹਰ ਵਰਗ ਅਕਾਲੀ ਦਲ ਤੇ ਪਹਿਰਾ ਦਿੰਦਾ। ਤੇ ਇਹਨਾਂ ਸਰਕਾਰਾਂ ਨੇ ਜਦੋਂ ਵੀ ਕਦੇ ਕੋਈ ਸਾਡੇ ਤੇ ਇਲਜ਼ਾਮ ਲਾਇਆ, ਉਦੋਂ ਹੀ ਲਾਇਆ ਜਦੋਂ ਇਲੈਕਸ਼ਨ ਹੁੰਦੀ ਹੈ। 9.25 ਸਾਲ ਹੋ ਗਏ, ਦੋਨੇ ਸਰਕਾਰਾਂ ਕਦੇ ਕੁਝ ਕਹਿ ਦਿੰਦੀਆਂ ਨੇ, ਕਦੇ ਕੁਝ। ਉਹ ਕਹਿੰਦੇ ਅਸੀਂ ਤਾਂ ਰਾਜਨੀਤੀ ਖੇਡਦੇ ਸੀ, ਅਸੀਂ ਕਿਹੜਾ ਕਹਿੰਦੇ, ਇਹ ਤਾਂ ਗੱਲ ਹੀ ਨਹੀਂ ਕੋਈ, ਇਹ ਆਪਦੇ ਮੂੰਹੋਂ ਮੰਨਦੇ ਆ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਵੀ ਕੋਈ ਇਲੈਕਸ਼ਨ ਨੇੜੇ ਆਉਂਦੀ ਆ ਜਾਂ ਜਦੋਂ ਕਦੇ ਅਕਾਲੀ ਦਲ ਦੀ ਚੜ੍ਹਤ ਵੱਧਦੀ ਆ, ਉਦੋਂ ਇਹ ਕੋਈ ਨਾ ਕੋਈ ਨਵੀਂ ਗੇਮ ਖੇਡ ਕੇ ਸਾਨੂੰ ਟਾਰਗੇਟ ਕਰਦੇ ਆ। ਕੋਈ ਮੁੱਦਾ ਕੋਈ ਨਹੀਂ, ਮੁੱਦਾ ਬਣਾ ਲੈਂਦੇ ਆ ਆਪਦੇ ਆਪ ਹੀ ਇਕੱਲਾ ਟਾਰਗੇਟ ਕਰਨ ਵਾਸਤੇ।
ਜਿਹੜੀ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ, ਇਹ ਆਪਣੇ ਸਾਰੇ ਫਰੰਟਾਂ ਤੇ ਫੇਲ ਹੋ ਚੁੱਕੀ ਹੈ ਔਰ ਇਹਨਾਂ ਨੇ ਹੁਣ ਧਰਮ ਨੂੰ ਹਥਿਆਰ ਬਣਾਇਆ ਹੈ। ਜਦੋਂ ਵੀ ਕਿਸੇ ਨੇ ਕਦੇ ਧਰਮ ਨੂੰ ਹਥਿਆਰ ਬਣਾਇਆ ਹੈ, ਉਹਦੇ ਜਿਹੜੇ ਨਤੀਜੇ ਨੇ ਬੜੇ ਗਲਤ ਨਿਕਲਦੇ ਨੇ। ਕਿਉਂਕਿ ਤੁਸੀਂ ਇੱਕ ਗੱਲ ਦੇਖੋ, ਜਦੋਂ ਵੀ ਕੋਈ ਬੰਦਾ ਜਿਹੜਾ ਕਿਸੇ ਧਰਮ ਨੂੰ ਮੰਨਦਾ, ਉਹਦੀ ਆਸਥਾ ਹੁੰਦੀ ਹੈ ਉੱਥੇ। ਜੇ ਕੋਈ ਆਪਣਾ ਦਸਵਾਂ ਦਸਵੰਧ ਜੋ ਸਿੱਖੀ ਦੀ ਪਰੰਪਰਾ ਹੈ ਗੋਲਕ ਦੇ ਵਿੱਚ ਪਾ ਕੇ ਆਉਂਦਾ ਹੈ, ਤਾਂ ਉਹ ਜ਼ਿੰਦਗੀ ਦੇ ਵਿੱਚ ਉਸ ਪੈਸੇ ਬਾਰੇ ਦੁਬਾਰੇ ਨਹੀਂ ਸੋਚਦਾ। ਜਿਹੜੇ ਗੋਲਕ ਦੇ ਵਿੱਚ ਪੈਸੇ ਪੈ ਜਾਂਦੇ ਆ, ਉਹ ਬੰਦੇ ਨੂੰ ਕਦੇ ਜ਼ਿੰਦਗੀ 'ਚ ਚਿੱਤ ਚੇਤੇ ਨਹੀਂ ਰਹਿੰਦੇ। ਔਰ ਜਿਹੜਾ ਬਾਹਰ ਬੈਠਾ ਗੋਲਕਾਂ ਤੇ ਨਿਗਾਹ ਰੱਖਦਾ ਹੈ, ਉਹਨੂੰ ਹੁਣ ਸਿੱਖੀ ਦਾ ਕਿੰਨਾ ਕੁ ਪਤਾ ਹੈ, ਉਹ ਸਿੱਖੀ ਨੂੰ ਕਿੰਨਾ ਕੁ ਜਾਣਦਾ ਹੈ ਜਾਂ ਸਿੱਖੀ ਨੂੰ ਕਿੰਨਾ ਮੰਨ ਸਕਦਾ ਹੈ, ਇਹ ਉਹਦੇ ਘਰ ਦੀਆਂ ਸਿੱਖਿਆਵਾਂ, ਉਹਦੇ ਟੀਚਰਾਂ ਦੀਆਂ ਸਿੱਖਿਆਵਾਂ ਜਾਂ ਉਹਦਾ ਧਰਮ ਹੈ ਜਿਹੜਾ ਸਾਰੇ ਲੋਕਾਂ ਨੂੰ ਪਤਾ ਲੱਗ ਰਿਹਾ।
ਲੋੜ ਅੱਜ ਪੰਜਾਬ ਦੇ ਵਿੱਚ ਜਿਹੜੇ ਮੁੱਦੇ ਉਛਾਲੇ ਜਾ ਰਹੇ ਆ ਆਪਣੀਆਂ ਫੇਲੀਅਰ ਤੇ ਪਰਦੇ ਪਾਉਣ ਵਾਸਤੇ, ਉਸ ਗੱਲ ਦੀ ਨਹੀਂ ਹੈ। ਲੋੜ ਅੱਜ ਹੈਗੀ ਹੈ ਪੰਜਾਬ ਦੇ ਵਿੱਚ ਮੈਡੀਕਲ ਕਾਲਜ ਬਣਾਉਣ ਦੀ, ਲੋੜ ਅੱਜ ਹੈਗੀ ਹੈ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ, ਲੋੜ ਅੱਜ ਪੰਜਾਬ ਦੇ ਵਿੱਚ ਹੈਗੀ ਹੈ ਆਪਣੇ ਇਨਫਰਾਸਟ੍ਰਕਚਰ ਨੂੰ ਡਿਵੈਲਪ ਕਰਨ ਦੀ, ਲੋੜ ਹੈਗੀ ਹੈ ਲਾਅ ਐਂਡ ਆਰਡਰ ਨੂੰ ਠੀਕ ਕਰਨ ਦੀ। ਔਰ ਜਿੱਥੇ ਤੱਕ ਇਹ ਇਮਾਨਦਾਰੀ ਦੀ ਗੱਲ ਕਰਦੇ ਸੀਗੇ ਵੀ ਅਸੀਂ ਇਮਾਨਦਾਰ ਹੈ, ਕੱਟੜ ਇਮਾਨਦਾਰ ਹੈ, ਮਾਨਸਾ ਜ਼ਿਲ੍ਹੇ ਦੇ ਵਿੱਚ, ਬਠਿੰਡੇ ਜ਼ਿਲ੍ਹੇ ਦੇ ਵਿੱਚ, ਲੋਕ ਸਭਾ ਬਠਿੰਡੇ ਦੇ ਵਿੱਚ 2 MLA ਇਹਨਾਂ ਦੇ ਜਿਹੜੇ ਰਿਸ਼ਵਤ ਦੇ ਵਿੱਚ ਫੜੇ ਗਏ, ਉਹਨਾਂ ਨੂੰ ਕੀ ਸਜ਼ਾ ਦਿੱਤੀ, ਇਸ ਗੱਲ ਦਾ ਜਵਾਬ ਦੇ ਦੇਣ ਇਹ। ਔਰ ਮਲੇਰਕੋਟਲੇ ਦੇ ਵਿੱਚ ਧਰਮ ਦੇ ਮੁੱਦੇ ਤੇ ਇਹਨਾਂ ਦੇ MLA ਸਾਹਿਬ ਨੂੰ ਸਜ਼ਾ ਹੋਈ ਹੈ, ਉਸ ਗੱਲ ਦਾ ਇਹਨਾਂ ਨੇ ਅੱਜ ਤੱਕ ਆਪਦਾ ਸਪਸ਼ਟੀਕਰਨ ਕਿਸੇ ਵੀ ਬੰਦੇ ਨੇ ਨਹੀਂ ਦਿੱਤਾ, ਚਾਹੇ ਇਹਨਾਂ ਦੇ ਸੁਪਰੀਮੋ ਨੇ ਚਾਹੇ ਇਹ ਨੇ, ਇਹਨਾਂ ਨੇ ਇਹ ਗੱਲ ਨੂੰ ਮੂੰਹ ਬੰਦ ਰੱਖਿਆ ਹੋਇਆ ਹੈ। ਸਿੱਖ ਬਣਨਾ, ਸਿੱਖੀ ਨੂੰ ਮੰਨਣਾ ਇਹ ਹਰੇਕ ਬੰਦੇ ਦੇ ਹਿੱਸੇ ਨਹੀਂ ਆਉਂਦਾ। ਔਰ ਸਾਡੀ ਬਦਕਿਸਮਤੀ ਹੈ ਕਿ ਸਾਡੇ ਜਿਹੜੀ ਸਿੱਖੀ ਦਾ ਧੁਰਾ ਪੰਜਾਬ ਹੈ, ਜਿਸ ਬੰਦੇ ਨੂੰ ਪੰਜਾਬ ਦੀ ਸੱਤਾ ਦੀ ਬਾਗਡੋਰ ਮਿਲੀ ਹੈ, ਉਹ ਆਪਦੇ ਨਾਮ ਦੇ ਨਾਲ ਸਿੰਘ ਵੀ ਨਹੀਂ ਪਾਉਂਦਾ। ਉਹ ਭਗਵੰਤ ਮਾਨ ਹੀ ਲਿਖਦਾ, ਉਹਦੇ ਸਿਗਨੇਚਰ ਦੇਖ ਲਓ, ਕਿਤੇ ਵੀ ਦੇਖ ਲਓ, ਉਹ ਇਸ ਗੱਲ ਤੋਂ ਬਹੁਤ ਪਰੇ ਹਟਿਆ ਹੋਇਆ ਹੈ। ਔਰ ਜਿਹੜੀ ਉਹਨੇ ਅੱਜ ਦਰਬਾਰ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਗੱਲ ਕੀਤੀ ਹੈ ਹਮਲੇ ਦੀ, ਜੋ ਉਹਨਾਂ ਦੀਆਂ ਇਨਕੁਆਰੀਆਂ ਦੇ ਲਈ ਬਾਹਰੋਂ ਪਰਚਾ ਕੀਤਾ, ਉਹ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਨੇ, ਜਿਹੜਾ ਕਿ ਪਹਿਲਾਂ ਸ਼੍ਰੋਮਣੀ ਕਮੇਟੀ ਨੇ ਕਿਹਾ ਸੀ ਵੀ ਅਸੀਂ ਇਨਕੁਆਰੀ ਦੇ ਵਿੱਚ ਹਿੱਸਾ ਨਹੀਂ ਬਣਾਂਗੇ, ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਦੇ ਲਈ ਉਸ ਗੱਲ ਨੂੰ ਵੀ ਅਲਾਓ ਕਰਤਾ ਵੀ ਜੇ ਕੋਈ ਚਾਹੁੰਦਾ ਤਾਂ ਜਿਹੜਾ ਚੰਡੀਗੜ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਫ਼ਤਰ ਹੈ, ਉੱਥੋਂ ਜਾ ਕੇ ਇਨਕੁਆਰੀ ਕਰ ਸਕਦੇ ਹੋ।
ਇਮਾਨਦਾਰੀ ਦੀ ਗੱਲ ਕੀਤੀ ਹੈ, ਸੀਐਮ ਸਾਹਿਬ ਨੇ ਖੁਦ ਜਿਹੜਾ ਬਿਆਨ ਕੀਤਾ ਸੀ ਕਿ ਮੇਰੇ ਕੋਲ ਪੂਰੇ ਐਵੀਡੈਂਸ ਨੇ, ਕੀ ਲੱਗਦਾ ਮਾਨਸਾ ਨਾਲ ਧੱਕਾ ਹੋਇਆ ਜਾਂ ਸੀਐਮ ਸਾਹਿਬ ਝੂਠੇ ਸੀਗੇ? ਹਾਲੇ ਤੇ ਕੋਈ ਪੁਖਤਾ ਸਬੂਤ ਸਾਹਮਣੇ ਨਹੀਂ ਆਏ ਹੈਗੇ ਜੀ।
ਇਹਨਾਂ ਨੂੰ ਕੀ ਕਹਿਣਾ, ਗੱਲਾਂ ਤਾਂ ਆਸਟ੍ਰੇਲੀਆ ਦੇ ਵਿੱਚ 2800 ਏਕੜ ਦੀਆਂ ਵੀ ਚੱਲਦੀਆਂ ਨੇ, ਉਹ ਕਿਹਦੇ ਬੰਨੀ ਜਾਂਦੀਆਂ, ਉਹ ਮੇਰੇ ਤੋਂ ਬਿਹਤਰ ਤੁਸੀਂ ਪ੍ਰੈਸ ਵਾਲੇ ਜਾਣਦੇ ਹੋ ਵੀ ਇਮਾਨਦਾਰ ਜੇ ਮੁਖੀ ਇਮਾਨਦਾਰ ਹੋਊਗਾ ਤਾਂ ਗਾਹਾਂ ਵਾਲੇ ਇਮਾਨਦਾਰ ਤਾਂ ਹੀ ਹੋਣਗੇ। ਜਿਹੜਾ 2800 ਏਕੜ ਹੈ ਉਹ ਕਿਹਦਾ ਚਰਚਾ ਚੱਲਦੀ ਤੁਸੀਂ ਦੇਖਦੇ ਹੋ ਰੋਜ਼ ਖਬਰਾਂ ਦੇ ਵਿੱਚ।
ਸਰਕਾਰ ਦੀ ਕਿਰਕਰੀ ਬੜੀ ਹੁੰਦੀ ਹੈ, ਕਹਿੰਦੇ ਕੋਈ ਵੀ ਬੰਦਾ ਆਵਾਜ਼ ਉਠਾਉਂਦਾ ਤਾਂ ਉਸੇ ਤੇ ਪਰਚਾ ਦਰਜ ਕੀਤਾ ਜਾਂਦਾ ਹੈ, ਕਿਵੇਂ ਦੇਖਦੇ ਹੋ?
ਦੇਖੋ, ਪੰਜਾਬ ਦੀ ਧਰਤੀ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਇੱਕ ਵਰਦਾਨ ਹੈ, ਜੇ ਕੋਈ ਅੱਤ ਚੱਕਦਾ ਹੈ ਤਾਂ ਉਹਦਾ ਅੰਤ ਯਕੀਨੀ ਹੈ। ਜਿਹੜੀ ਇਹਨਾਂ ਨੇ ਅੱਤ ਚੱਕੀ ਹੈ, ਹੁਣ ਇਹਨਾਂ ਦਾ ਜਿਹੜਾ ਅੰਤ ਹੈ ਬਹੁਤ ਯਕੀਨ ਦੇ ਨਾਲ ਜਲਦੀ ਤੁਸੀਂ ਦੇਖੋਗੇ। ਇਹ ਪੰਜਾਬ ਦੀ ਧਰਤੀ ਤੇ ਪੰਜਾਬ ਦੇ ਲੋਕ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਗੇ।
ਹੋ ਗਿਆ ਇੱਕ ਮਿੰਟ।
ਹੋ ਜਾ।
ਰਿਕਾਰਡਿੰਗ ਤਾਂ ਨਹੀਂ ਕਰੀ ਜਾਂਦਾ ਅੰਦਰ? ਮੈਂ ਤਾਂ ਮਖੌਲ ਕਰਨ ਲੱਗਿਆ ਸੀ ਵੀ ਉਹ ਉਂਗਲ ਲਾ ਕੇ ਲੈ
ਅਮਰਜੀਤ ਬਾਈ, ਇੱਕ ਦੂਜੀ ਪ੍ਰਿੰਟ ਮੀਡੀਆ ਲਈ ਫੋਟੋ ਕਰਦੇ ਹੋ ਤਾਂ ਐਂ ਸਰਪੰਚ।
ਹੁਣ ਤਾਂ ਕਹਿੰਦੇ ਆਲੂ ਲੱਡੂ ਵੰਡੀ ਜਾਂਦੇ।
ਜੋ ਅਸੀਂ ਦੇਖਿਆ ਇੱਥੇ ਆ ਕੇ ਕੁਝ ਹੋਰ ਗੱਲ।
ਹਾਂ, ਫਿਰ ਸਾਨੂੰ
ਦਖਲਅੰਦਾਜ਼ੀ ਕਰਦੀਆਂ ਨੇ। ਹੁਣ ਆਪਾਂ ਉਹ ਤਾਂ ਹੁਣ ਸਿੰਘ ਸਾਹਿਬ ਕਹਿੰਦਾ ਕਰਾ ਲਓ ਦਖਲਅੰਦਾਜ਼ੀ, ਹੁਣ ਆਪਾਂ ਹੋਰ ਗੱਲ ਕਰਾਂਗੇ।
ਉਹੀ ਤਾਂ ਕਹਿਣਾ ਵੀ ਅਸੀਂ ਕੀ ਬੋਲਣਾ, ਸਾਨੂੰ ਦੱਸੋ ਤਾਂ ਸਹੀ। ਸਾਡੇ ਦੇਖੋ,
ਬੰਦ ਕਰਿਓ, ਬੰਦ।
ਇਹਨਾਂ ਦੀ ਜਿਹੜੀ ਨਿਸ਼ਾਨੀ ਹੈ, ਕਦੇ ਪੰਜਾਬ ਦਾ ਮੁੱਖ ਮੰਤਰੀ ਕੁਛ ਬੋਲਦਾ, ਕਦੇ ਕੁਛ ਬੋਲਦਾ।
ਅੱਜ 4.5 ਸਾਲਾਂ ਬਾਅਦ, 4.25 ਸਾਲਾਂ ਬਾਅਦ ਜਦੋਂ ਅੱਜ ਲੋਕ ਇਹਨਾਂ ਹਰਕਤਾਂ ਤੇ ਆ ਗਿਆ, ਹਰ ਵਾਰੀ ਇਸ ਤਰ੍ਹਾਂ ਹੀ ਕਰਕੇ ਲੋਕਾਂ ਦੇ ਮੁੱਦਿਆਂ ਤੋਂ ਟਲਣ ਦੀ ਕੋਸ਼ਿਸ਼ ਹੈ, ਹੋਰ ਕੁਛ ਨਹੀਂ।
ਉਹਨਾਂ ਜਥੇਦਾਰਾਂ ਤੇ ਮੰਗਦੇ ਆ, ਉਹ ਪ੍ਰੈਸ ਨੋਟ ਜਾਰੀ ਹੋ ਗਿਆ ਨਾ, ਉਹ ਤੇ ਫੋਨ ਮੰਗਦੇ ਆ।
ਉਹ ਪ੍ਰੈਸ ਰਿਲੀਜ਼ ਹੋ ਗਈ ਨਾ, ਸਰਕਾਰ ਵਾਲੀ ਚ। ਅੱਛਾ।
ਨਿਊਜ਼ 18 ਤੇ ਉਹ ਜਿਹੜਾ ਜਥੇਦਾਰ ਜੀ ਨੇ ਕੀਤਾ।
ਹਾਂ, ਜਿਹੜਾ ਉਹ ਸਾਰੇ ਜਦੋਂ ਜੀ ਕੋਈ ਨਵੀਂ ਡਿਵੈਲਪਮੈਂਟ ਹੋ ਜਾਂਦੀ ਹੈ, ਫਿਰ ਫੋਨ ਨੂੰ ਮੰਗਣ ਲੱਗੇ, ਨਵੀਂ ਗੱਲ ਚੱਲ ਪਈ ਹੁਣ।
ਆਹ ਅਪਡੇਟ ਲੈਂਦੇ ਨੇ, ਉਹਦਾ ਅਪਡੇਟ ਲੈਂਦੇ ਆ ਸਾਰਾ।
ਪਹਿਲਾਂ ਤਾਂ ਬਾਈਟ ਮੰਗਦੇ ਹੁੰਦੇ ਆ ਵੀਡੀਓ ਵਾਲੀ, ਹੁਣ ਉਹ ਜਰਕ ਦੇ ਫੋਨ ਲਾ ਲੈਂਦੇ ਆ, ਅੱਗੇ ਲੈ ਲੈਂਦੇ ਆ, ਫਿਰ ਲੜਾਉਂਦੇ ਆ।
ਹਾਂ,
ਕਿਤੇ ਬੈਠਾ ਵੀ
ਆ ਰੋਜ਼ ਮੇਰੀ ਬੱਬੀ ਨਾਲ ਜਾਂ ਪੰਨੂ ਨਾਲ, ਪਟਿਆਲੇ ਵਾਲੇ ਨਾਲ ਤੇ ਜਾਂ ਕੁਲਦੀਪ ਢਾਲੀਵਾਲ ਨਾਲ ਬਹੁਤ ਲੜਾਈ ਹੋਈ ਹੈ।
ਬੱਬੀ ਕਿਹੜਾ? ਬੱਬੀ ਕਿਹੜਾ?
ਬੱਬੀ ਬਾਦਲ ਤਾਂ ਹੁਣ ਵੀ ਕਰਕੇ ਹੋ ਕੇ ਹਟੀ ਬੱਬੀ ਬਾਦਲ ਨਾਲ।
ਵਿਵਾਦ।
ਉਹ ਤੂੰ ਪੰਥ ਨਾਲ ਗਦਾਰੀ ਕਰਕੇ ਗਿਆ ਸੀ ਯਾਰ, ਤੈਨੂੰ ਕੁਝ ਨਹੀਂ ਬਣਾਇਆ, ਅਸੀਂ ਤਾਂ ਆਸ ਕਰਦੇ ਵੀ ਤੈਨੂੰ ਬਣਾ ਦੇ, ਮਹੀਨੇ ਚਾਰ ਰਹਿ ਗਏ ਯਾਰ।
ਇੱਕ ਇੱਕ ਜੀ ਦਾ
ਉਹ ਕਹਿੰਦਾ ਨਹੀਂ ਚੰਗਾ ਹੈ ਤੁਸੀਂ ਸਤਿਕਾਰਯੋਗ, ਸਤਿਕਾਰਯੋਗ ਕਹਿਣ ਲੱਗੇ ਅਸੀਂ ਗੰਜਾ ਪੰਨੂ ਵਰਗਾ।
ਐਂ ਥੋੜਾ ਬਹੁਤ ਮਸਾਲਾ ਹੋਵੇ, ਜਿੰਨੇ ਮਰਜ਼ੀ ਠੋਕ ਦਿਓ ਸਾਹਮਣੇ।
ਇਹ ਤਾਂ ਕੁੱਟਦੇ ਤਾਂ ਕਮਲ ਹੀ ਨੇ।
ਹਾਂ, ਇਹ ਚੰਗੇ ਬੁਲਾਰੇ ਸੀ, ਨਹੀਂ ਪੋਜ਼ਿਟਿਵ ਗੱਲ ਹੈ ਕਿ ਇਹਨਾਂ ਦੀ ਗੱਲ ਹੈ, ਇਹਨਾਂ ਦੇ ਚੰਗੇ ਬੁਲਾਰੇ ਹੁਣ ਹਟ ਗਏ ਜਵਾਬ ਹੀ ਨਹੀਂ ਕਰਾਂ।
ਇੱਕ ਨਾ ਜਦੋਂ ਤੁਸੀਂ ਗੱਲ ਕਰਦੇ ਹੋ ਜੇ ਥੋੜੀ ਜਿਹੀ, ਕਿਉਂਕਿ ਉਹਨੇ ਕੱਲ੍ਹ ਨੂੰ ਗੱਲ ਕਰਨੀ ਹੁੰਦੀ।
ਇਹਨਾਂ ਨਾਲ ਇੱਕ ਸੰਘੇੜਾ ਹੈਗਾ ਪੁਰਾਣਾ, ਉਹ ਮੈਂ ਡਿਬੇਟ ਤੇ ਕਈ ਵਾਰੀ ਮੇਰਾ ਵਿਚਾਰਾ ਉਹ ਬੈਠਾ ਰਾ ਬਚਪਨ ਦਾ ਉਹ ਜਗਤਾਰ, ਫਿਰ ਮੈਂ ਉਹਨੂੰ ਵੀ ਕਿਹਾ ਇੱਕ ਦਿਨ ਉਹਦੇ ਮੈਂ ਉਹ ਵੀ ਕੋਈ ਦੀ ਸਟੂਡੀਓ ਤੇ ਮੈਂ ਵੀ ਉੱਥੇ, ਮੈਂ ਸੰਘੇੜਾ ਸਾਹਿਬ ਤੁਸੀਂ ਜਿਹੜਾ ਪੜ੍ਹਿਆ ਲਿਖਿਆ ਮੈਂ ਤਾਂ ਪਤਾ ਨਹੀਂ ਸੀ ਅਫਸਰ ਹੈ।
ਮੁੰਡਾ ਫਿਰ ਐ ਨਾ ਹਾਂ।
ਕਹਿੰਦਾ ਕਿ ਗੌਰਵ ਜੀ, ਮੈਂ ਮੰਡੀ ਬੋਰਡ ਦਾ ਅਫਸਰ ਹਾਂ, ਰਿਟਾਇਰ ਹੋਇਆ, ਜੇ ਮੈਂ ਮੰਡੀ ਬੋਰਡ ਦਾ ਵੀ ਕੰਮ ਕਰੀ ਜਾਵਾਂ ਤੇ ਨਾਲ ਕਿਸੇ ਹੋਰ ਵੀ ਕੰਮ ਕਰੀ ਜਾਵਾਂ, ਇਹ ਚੱਲ ਜੂ ਹੈ? ਫਿਰ ਮੇਰੀ ਜ਼ਿੰਮੇਵਾਰੀ ਹੈ। ਤੇ ਮੈਂ ਕਿਹਾ ਗੌਰਵ, ਤੁਸੀਂ ਚੈਨਲ ਚਲਾਉਣੇ ਹੋ ਏਡੇ ਵੱਡੇ, ਮੈਂ ਤਾਂ ਇੱਕ ਦੇਸੀ ਜੱਟ ਹਾਂ, ਪਰ ਮੈਨੂੰ ਵੀ ਪਤਾ ਵੀ ਸੀਏ ਕਈ ਹੁੰਦਾ, ਕਈ ਕੀ ਫਿਲਮਾਂ 'ਚ ਕਰਦਾ ਹੁੰਦਾ, ਤੂੰ ਇੱਥੇ ਅਫਸਰ ਰਹਿ ਕੇ ਮਰਾ ਕਰਦਾ।
100-100 ਫਿਲਮ ਆਉਂਦੀ ਹੈ ਇਹਦੇ ਕੋਲ।
ਮੈਨੂੰ ਨਹੀਂ ਪਤਾ ਤੁਸੀਂ ਅਫਸਰ ਹੋ।
ਜਿਹੜੇ ਗੱਲ ਤਾਂ ਇਹ ਵੀ ਜਿਹੜੀ ਅਕਾਲ ਤਖਤ ਸਾਹਿਬ ਦੀ ਗੱਲ ਚੱਲੀ ਹੈ, ਇਹਨਾਂ ਦੇ ਵਿੱਚ ਜਿਹੜੇ ਸਿੱਖ ਬੈਠੇ ਅੰਮ੍ਰਿਤਧਾਰੀ ਨੇ ਬਹੁਤ ਜ਼ਿਆਦਾ, ਐਮਐਲਏ ਇਹਨਾਂ ਦੇ ਵੀ ਅੰਮ੍ਰਿਤਧਾਰੀ ਨੇਗੇ।
ਪਾਲਣਾ ਏਜੰਸੀਆਂ ਦਾ ਸਰੋਜੇ ਨਾਲ
ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਅਸੀਂ ਮਤਲਬ ਇਸ ਗੱਲ ਦਾ ਵਿਰੋਧ ਕਰਦੇ ਹਾਂ। ਮੈਂ ਉਹਦੇ ਤਾਂ ਹੀ ਗੱਲ ਕਹੀ ਸੀ ਜਿੱਦੇ ਆਪਾਂ ਮਾਨਸਾ ਧਰਨਾ ਦਿੱਤਾ ਵੀ ਸਿੱਖ ਤਾਂ ਆਮ SGPC ਵਾਲੇ ਕਿਤੇ ਦਰਬਾਰ ਸਾਹਿਬ ਦਾ ਅੰਮ੍ਰਿਤਸਰ ਦਾ ਉੱਥੋਂ ਦਾ ਚੱਲਦਾ ਵਿਆਹ ਜਿਹੜਾ ਮਹਾਰਾਸ਼ਟਰ ਵਾਲੀ ਗੱਲ ਆਪਣੀ।
ਉਹ ਜਤਿੰਦਰ ਭੰਗੂ ਹੈ, ਉਹ ਜਤਿੰਦਰ ਭੰਗੂ
ਉਹ ਜਿਸ ਤਰ੍ਹਾਂ ਉਹਦਾ ਜਿਸ ਤਰ੍ਹਾਂ ਦੇ ਇਹਦਾ ਨਾਮ ਕੀ ਹੈ?
ਇਹਨਾਂ ਨਾਲ ਸੰਘੇੜਾ, ਇਹ ਸੰਘੇੜਾ।
ਇਹ ਸੰਘੇੜਾ। ਇਹ ਸੰਘੇੜਾ। ਕਹਿਣਾ ਚਾਹੋਗੇ?
ਅੱਜ ਦੇ ਜਿਹੜੇ ਹਾਲਾਤ ਦੇ ਵਿੱਚ ਪੰਜਾਬ ਦੇ ਮਸਲੇ ਚੱਲ ਰਹੇ ਆ, ਪੰਜਾਬ ਦੀ ਸਰਕਾਰ ਹਰ ਫਰੰਟ ਤੇ ਫੇਲ ਹੋ ਗਈ। ਉਹਨਾਂ ਚੀਜ਼ਾਂ ਤੋਂ ਲੋਕਾਂ ਦਾ ਧਿਆਨ ਭਟਕਾਉਣ ਲਈ ਵਾਰੀ-ਵਾਰੀ ਜੋ ਅਕਾਲੀ ਦਲ ਦੀ ਚੜ੍ਹਤ ਨੂੰ ਦੇਖ ਕੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ ਟਾਰਗੇਟ ਕਰ ਰਹੇ ਆ। ਇਹਦੇ 'ਚ ਇਹਨਾਂ ਨੇ ਕੋਸ਼ਿਸ਼ ਕੀਤੀ ਹੈ, 328 ਸਰੂਪਾਂ ਦਾ ਮਸਲਾ ਵਾਰੀ-ਵਾਰੀ ਕਹੀ ਜਾਂਦੇ, ਜਿਹਦੀ ਕਿ ਈਸ਼ਰ ਕਮੇਟੀ ਨੇ ਪਹਿਲਾਂ ਹੀ ਉਹਨੇ ਸਾਰਾ ਇਹਦੀ ਇਨਕੁਆਇਰੀ ਹੋ ਚੁੱਕੀ ਹੈ। ਇਨਕੁਆਇਰੀ ਦੇ ਵਿੱਚ ਕੋਈ ਸਰੂਪ ਗਾਇਬ ਨਹੀਂ ਹੋਇਆ। ਇਹਦੇ ਸਿਰਫ ਪੈਸਿਆਂ ਦੀ ਲੈਣ ਦੇਣ ਦੀ ਥੋੜ੍ਹੀ ਮੋਟੀ ਹੇਰਾਫੇਰੀ ਸੀ। ਜਿਹੜੀ ਵੀ ਕਿਸੇ ਮੁਲਾਜ਼ਮ ਨੇ ਨਹੀਂ ਪੈਸਾ ਜਮ੍ਹਾਂ ਕਰਾਇਆ ਸੀ, ਉਹਦੇ ਤੇ ਉਦੋਂ ਹੀ ਕਰਕੇ ਇਨਕੁਆਇਰੀ ਉਹ ਦੋਸ਼ੀ ਕਰਾਰ ਦੇ ਦਿੱਤੇ ਗਏ। ਅੱਜ ਉਸ ਚੀਜ਼ ਨੂੰ ਦੁਬਾਰੇ ਦੁਬਾਰੇ ਚੱਲਣਾ, ਇਹ ਸਿਰਫ ਇੱਕ ਸਿਆਸੀ ਤੌਰ ਤੇ ਆਪਦੀਆਂ ਜ਼ਿੰਮੇਵਾਰੀਆਂ ਤੋਂ ਭੱਜ ਕੇ ਅਕਾਲੀ ਦਲ ਨੂੰ ਟਾਰਗੇਟ ਕਰਨਾ, ਕਿਉਂਕਿ ਪਿਛਲੇ ਸਮੇਂ ਦੌਰਾਨ ਭਾਵੇਂ ਪਿਛਲੀਆਂ ਦੋਨੇ ਤਿੰਨੇ ਚੋਣਾਂ 'ਚ ਜੋ ਸਰਦਾਰ ਸੁਖਬੀਰ ਸਿੰਘ ਬਾਦਲ ਜਿੰਨੀ ਦਲੇਰੀ ਨਾਲ ਪੰਜਾਬ ਨਾਲ ਖੜ੍ਹੇ ਆ, ਉਹਦਾ ਇਹਨਾਂ ਕੋਲ ਕੋਈ ਤੋੜ ਨਹੀਂ ਹੈਗਾ। ਸੋ ਉਸ ਤਰ੍ਹਾਂ ਦੀਆਂ ਇਹ ਹਰਕਤਾਂ ਕਰ ਰਹੇ ਆ।
ਭੁੱਲਰ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ ਗਾ ਵੀ ਇਹ ਪੈਸੇ ਦੀ ਹੇਰਾਫੇਰੀ ਸੀ, ਤਾਂ ਇਹਨੂੰ ਬੇਅਦਬੀ ਵਾਲੇ ਮਾਮਲੇ ਨਾਲ ਕਿਉਂ ਜੋੜਿਆ ਜਾ ਰਿਹਾ? ਕੀ ਆ ਮਕਸਦ, ਕੀ ਹੈ ਇਹਦੇ ਵਿੱਚ?
ਇਹਦੇ 'ਚ ਜਿਹੜੇ 328 ਸਰੂਪ ਸੀ, ਉਹ ਸੰਗਤ ਦੇ ਵਿੱਚ ਦਿੱਤੇ ਗਏ ਆ। ਸਿਰਫ ਜਿਹੜੀ ਉਹਦੀ ਰਾਸ਼ੀ ਸੀਗੀ, ਉਹ ਰਾਸ਼ੀ ਕਿਤੇ ਜਮ੍ਹਾਂ ਨਹੀਂ ਹੋਈ, ਗੋਲਕ 'ਚ ਨਹੀਂ ਜਮ੍ਹਾਂ ਹੋਈ। ਉਹ ਜਿਹੜੇ ਕੁਛ ਨਿੱਜੀ ਜਿਹੜੇ ਲੋਕਾਂ ਨੇ ਕੀਤੀ ਸੀ, ਉਹਦੀ ਇਨਕੁਆਇਰੀ ਕਰਕੇ ਉਹ ਦੋਸ਼ੀ ਠਹਿਰਾ ਦਿੱਤੇ ਗਏ। ਜਿਹੜੀ ਦੂਜੀ ਗੱਲ ਜਿਹੜੇ 'ਚ ਇਹ ਇਹਨੂੰ ਦੋਸ਼ੀ ਮੰਨ ਰਹੇ ਆ, ਜਿਹੜਾ 5 ਨੰਬਰ ਤੇ ਸਭ ਤੋਂ ਵੱਡਾ ਦੋਸ਼ੀ ਹੈ, ਉਹਨੂੰ ਤਾਂ ਇਹਨਾਂ ਨੇ ਆਪਦਾ ਪਲੈਨਿੰਗ ਬੋਰਡ ਦਾ ਚੇਅਰਮੈਨ ਬਣਾ ਲਿਆ, ਉਹਨੂੰ ਸਾਰੇ ਅਹੁਦੇ ਦੇ ਰਹੇ, ਉਹਨੂੰ ਸਿਰਫ ਵਰਤ ਕੇ, ਉਹਨੂੰ ਸਿਰਫ ਇੱਕ ਮੋਹਰਾ ਬਣਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਇਲਜ਼ਾਮ ਲਗਾਉਣ ਦੀ ਇਹਨਾਂ ਦੀ ਕੋਸ਼ਿਸ਼ ਹੈ। ਇਸ ਤੋਂ ਵੱਧ ਇਹਦੇ 'ਚ ਕੁਛ ਨਹੀਂ।
ਜਿਸ ਤਰ੍ਹਾਂ ਦੇਖਿਆ ਬੇਅਦਬੀ ਮਾਮਲੇ ਨੂੰ ਲੈ ਕੇ ਬੜਾ ਟਾਰਗੇਟ ਕੀਤਾ ਜਾ ਰਿਹਾ ਬਾਦਲ ਪਰਿਵਾਰ ਨੂੰ, ਅਕਾਲੀ ਦਲ ਨੂੰ, ਪਰ 4 ਸਾਲ ਸੱਤਾ ਦੇ ਵਿੱਚ ਹੋ ਗਏ, 4.5 ਸਾਲ, ਹਾਲੇ ਤੱਕ ਕੋਈ ਵੀ ਤੱਥ ਸਾਹਮਣੇ ਨਹੀਂ ਆਇਆ ਕੋਈ ਇਦਾਂ ਦਾ। ਕਿਵੇਂ ਦੇਖਦੇ ਹੋ?
ਇਹ 9 ਸਾਲ ਹੋ ਗਏ ਜੀ। ਜਿਹੜੀ ਚੀਜ਼ ਨੂੰ ਜੇ ਆਪਾਂ ਕਿਤੇ ਬਰੀਕੀ ਨਾਲ ਦੇਖੀਏ, ਜੇ ਹਰਿਮੰਦਰ ਸਾਹਿਬ ਦਾ ਆਲਾ ਦੁਆਲਾ ਦਾ ਸੁੰਦਰੀਕਰਨ ਕੀਤਾ, ਜੇ ਅਨੰਦਪੁਰ ਸਾਹਿਬ ਦੇ ਵਿੱਚ ਜੇ ਘੱਲੂਘਾਰਿਆਂ ਦੀਆਂ ਯਾਦਾਂ ਬਣੀਆਂ, ਜਿੱਥੇ ਕਿਤੇ ਰਾਮ ਤੀਰਥ ਵੀ, ਜਿੱਥੇ ਕਿਤੇ ਵੀ ਜੇ ਧਾਰਮਿਕ ਪੱਧਰ ਤੇ ਕੋਈ ਵੀ ਵੱਡੇ ਕੰਮ ਹੋਏ ਸੀ, ਉਹ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੇ ਟਾਈਮ ਹੋਏ ਸੀ। ਉਹਦੇ 'ਚ ਇਹਨਾਂ ਨੇ ਇੱਕ ਸਾਜ਼ਿਸ਼ ਕਰਕੇ ਅੱਜ ਤੋਂ 9 ਸਾਲ ਪਹਿਲਾਂ ਰੌਲਾ ਪਾਇਆ। 9 ਸਾਲ ਹੋ ਗਏ। ਜਿਹੜੇ ਕਹਿੰਦੇ ਸੀ ਜੀ, ਕੋਈ ਤਾਂ ਕਹਿੰਦੇ ਸੀ ਅਸੀਂ ਨਸ਼ੇ ਖਤਮ ਕਰਦੇ ਹਾਂ, ਕੋਈ ਕਹਿੰਦੇ ਜੀ ਇਨਕੁਆਇਰੀਆਂ ਇੱਕ ਦਿਨ 'ਚ ਕਰਕੇ ਕਰ ਦਿਆਂਗੇ, ਨੀਤਾਂ ਸੱਚੀਆਂ ਦੀ ਗੱਲ ਕਰਦੇ ਸੀ। ਕੀ ਦੋ ਸਰਕਾਰਾਂ ਤੋਂ 9 ਸਾਲਾਂ ਦੇ ਵਿੱਚ ਹਾਲੇ ਤੱਕ ਫੈਸਲਾ ਨਹੀਂ ਹੋ ਸਕਿਆ? 9 ਸਾਲਾਂ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਇਕੱਲੇ ਇਲਜ਼ਾਮ ਲਾਏ ਹੈ, ਇੱਕ ਵੀ ਦੋਸ਼ ਸਿੱਧ ਨਹੀਂ ਕਰ ਸਕੇ। ਜਦੋਂ ਸਮਾਂ ਆ ਜਾਂਦਾ, ਜਦੋਂ ਲੋਕਾਂ ਦੀਆਂ ਗੱਲਾਂ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਦਾ, ਇੱਕ ਹੀ ਇਹਨਾਂ ਕੋਲ ਮੁੱਦਾ, ਉਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਫਿਰ ਟਾਰਗੇਟ ਕਰ ਲੈਂਦਾ।
ਦਰਜ ਕੀਤੇ ਜਾ ਰਹੇ ਆ, ਕਿਵੇਂ ਦੇਖਦੇ ਹੋ ਇਸ ਪੂਰੇ ਮਾਮਲੇ ਨੂੰ?
ਇਹ ਬੜੀ ਮੰਦਭਾਗੀ ਘਟਨਾ ਹੋਈ ਆ। ਦਿੱਲੀ ਦੀ ਸਾਬਕਾ ਮੁੱਖ ਮੰਤਰੀ ਔਰ ਆਮ ਆਦਮੀ ਪਾਰਟੀ ਦੀ ਉੱਥੋਂ ਦੀ ਜਿਹੜੀ ਲੀਡਰ ਹੈਗੀ ਆ, ਉਹਨਾਂ ਨੇ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਗੁਰੂਆਂ ਦੇ ਬਾਰੇ ਅਪਮਾਨਜਨਕ ਜਿਹੜੀ ਆ ਸ਼ਬਦਾਵਲੀ ਵਰਤੀ ਹੈਗੀ ਆ। ਇਹਦਾ ਪੂਰੇ ਸਿੱਖ ਪੰਥ ਦੇ ਵਿੱਚ ਵਿਰੋਧ ਹੈ ਔਰ ਜਦੋਂ ਵੀ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਤਾਂ ਸਿੱਖਾਂ ਦੇ ਜਿਹੜੇ ਹਿਰਦੇ ਜਦੋਂ ਵਲੂੰਧਰੇ ਜਾਂਦੇ ਹੈਗੇ। ਤੇ ਮੈਂ ਮੰਗ ਕਰਦਾ ਵੀ ਉਹ ਜਿਹੜੀ ਘਟਨਾ ਹੋਈ ਹੈ, ਉਹਦੀ ਪੂਰੀ ਛਾਣਬੀਨ ਕਰਕੇ ਜਿਹੜਾ ਉਹਨਾਂ ਦੇ ਖਿਲਾਫ ਪਰਚਾ ਦਿੱਤਾ ਜਾਵੇ ਔਰ ਉਹਨਾਂ ਦੀ ਜਿਹੜੀ ਵਿਧਾਨ ਸਭਾ ਤੋਂ ਮੈਂਬਰਸ਼ਿਪ ਆ, ਉਹਨੂੰ ਰੱਦ ਕੀਤਾ ਜਾਵੇ।
ਚਲੋ ਜੀ।